ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਹੁਤ ਹੀ ਵਧੀਆ ਤੇ ਤੁਹਾਨੂੰ ਯੂਜ਼ਫੁਲ ਟਿਪਸ ਜਿਹੜੇ ਤੇ ਟ੍ਰਿਕਸ ਦੱਸਣ ਲੱਗੇ ਹਾਂ, ਜਿਹਦੇ ਨਾਲ ਕੰਮ ਕਰਨਾ ਬਹੁਤ ਹੀ ਆਸਾਨ ਹੁੰਦਾ ਆ, ਕਿਉਂਕਿ ਕਈ ਵਾਰ ਧਨੀਆ ਕੱਟਣ ਹੁਣ ਆਪਾਂ ਧਨੀਆ ਜਿਹੜਾ ਆ ਸਬਜ਼ੀ ਵਿੱਚ ਨਹੀਂ ਪਾਉਂਦੇ ਤੇ ਜੇ ਕਈ ਵਾਰੀ ਜ਼ਿਆਦਾ ਇਕੱਠਾ ਲੈ ਆਈਏ ਤੇ ਉਹ ਖਰਾਬ ਹੋ ਜਾਂਦਾ ਆ, ਬਟ ਆਪਾਂ ਇਹ ਵਾਲੇ ਝੰਜਟ 'ਚ ਨਹੀਂ ਪੈਣਾ। ਇੱਕੋ ਦਿਨ ਹੀ ਸਾਰਾ ਜਿਹੜਾ ਧਨੀਆ ਜਿੰਨਾ ਵੀ ਲਿਆਓ ਤੁਸੀਂ, ਇੱਕ ਗੁੱਛੀ ਜਾਂ ਦੋ, ਤਾਂ ਤੁਸੀਂ ਇਹਨੂੰ ਧੋ ਲੈਣਾ ਚੰਗੀ ਤਰ੍ਹਾਂ ਵਾਸ਼ ਕਰਕੇ, ਥੋੜ੍ਹੀ ਦੇਰ ਇਹਨੂੰ ਸੁੱਕਣ ਦੇਣਾ ਹੈ ਤੇ ਫਿਰ ਆਪਾਂ ਇਹਨੂੰ ਸਾਰਾ ਕੱਟ ਕੇ ਤੇ ਕੱਟ ਕੇ ਤੇ ਥੋੜ੍ਹਾ ਜਿਹਾ ਫਿਰ ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਜਿਹੜਾ ਆ ਆਪਾਂ ਰੱਖਣਾ ਜੀ ਪੱਖੇ ਥੱਲੇ। ਤੇ ਤੇ ਤੁਹਾਡੇ ਜੇ ਤੁਹਾਡੇ ਕੋਲ ਇੱਦਾਂ ਦਾ ਕੋਈ ਕੰਟੇਨਰ ਹੋਵੇ ਤੇ ਉਹਦੇ ਵਿੱਚ ਇੱਦਾਂ ਦੇ ਉੱਪਰ ਰੱਖ ਕੇ ਤੁਸੀਂ ਰੱਖ ਲੈਣਾ ਸਾਈਡ 'ਤੇ। ਤੇ ਫਿਰ ਧਨੀਆ ਸਾਰਾ ਆਪਾਂ ਕੱਟ ਕੇ ਇਹਨੂੰ ਅੱਧਾ ਕੁ ਘੰਟਾ ਜਿਹੜਾ ਆਪਾਂ ਪੱਖੇ ਥੱਲੇ ਰੱਖਣਾ ਆ। ਬਿਲਕੁਲ ਵੀ ਹੈ ਨਾ ਐਂ ਡਰਾਈ ਹੋ ਜਾਣਾ, ਵਿੱਚ ਬਿਲਕੁਲ ਵੀ ਇਹਦੇ ਵਿੱਚ ਪਾਣੀ ਵਗੈਰਾ ਜਿਹੜਾ ਉਹ ਨਹੀਂ ਰਹੇਗਾ। ਤੇ ਤੁਸੀਂ ਇਸ ਤਰੀਕੇ ਨਾਲ ਧਨੀਆ ਜਿਹੜਾ ਸਟੋਰ ਕਰੋਗੇ ਤੇ ਤੁਹਾਡਾ ਮਹੀਨੇ ਤੋਂ ਵੀ ਵੱਧ ਜਿਹੜਾ ਧਨੀਆ ਸਟੋਰ ਕੀਤਾ ਹੋਇਆ ਰਹਿ ਜਾਏਗਾ। ਬਿਲਕੁਲ ਵੀ ਇਹ ਨਾ ਤਾਂ ਸੁੱਕੇਗਾ ਤੇ ਨਾ ਹੀ ਇਹਦੇ ਵਿੱਚ ਕੋਈ ਸਮੈਲ ਵਗੈਰਾ ਆਏਗੀ, ਕਿਉਂਕਿ ਇਹ ਬਿਲਕੁਲ ਇਹਦੇ ਵਿੱਚ ਪਾਣੀ ਇੱਕ ਪਰਸੈਂਟ ਵੀ ਜਿਹੜਾ ਨਹੀਂ ਹੈਗਾ। ਤੇ ਤੁਸੀਂ ਐਜ਼ it use ਇਹਨੂੰ ਕਰ ਸਕਦੇ ਜੇ। ਹਾਂਜੀ, ਤੇ ਦੂਸਰਾ ਸੈਕਿੰਡ ਵਨ ਕਿ ਟਮਾਟਰ ਜਿਹੜੇ ਆ ਫਿਲਹਾਲ ਤੇ ਬਹੁਤ ਹੀ ਸਸਤੇ ਨੇ, ਬਟ ਫਿਰ ਜਿਹੜੇ ਉਹ ਮਹਿੰਗੇ ਹੋ ਜਾਣਗੇ, ਤਾਂ ਉਸ ਤੋਂ ਪਹਿਲਾਂ ਆਪਾਂ ਸਟੋਰ ਕਰਕੇ ਰੱਖ ਲਈਏ। ਤੇ ਚਲੋ ਜ਼ਿੰਦਗੀ ਦੇ ਨਾਲ ਚੱਲਦੇ ਰਹਿਣਾ ਚਾਹੀਦਾ ਹੈ। ਤੇ ਫਿਰ ਆਪਾਂ ਇਹਦੇ ਵਿੱਚ ਦੋ ਜਿਹੜੇ ਆ ਪਿਆਜ਼ ਮੈਂ ਪਾਣੇ ਆ। ਤੇ ਇਹਦੇ ਵਿੱਚ ਪਹਿਲਾਂ ਆਪਾਂ ਪਾ ਲਿਆ ਜੀ ਤੇਲ, ਤੇਲ ਇੱਕ ਕੜਛੀ ਕੁ ਤੇਲ ਪਾ ਕੇ ਤੇ ਆਪਾਂ ਪਿਆਜ਼ ਚੰਗੀ ਤਰ੍ਹਾਂ ਇਹਦੇ ਵਿੱਚ ਭੁੰਨ ਲੈਣੇ ਆ। ਤੇ ਇੱਧਰ ਆਪਾਂ ਪਿਆਜ਼ ਜਿਹੜੇ ਟਮਾਟਰ ਆ ਇਹਨਾਂ ਨੂੰ ਰਫਲੀ ਆਪਾਂ ਚੌਪ ਕਰਕੇ ਤੇ ਇੱਕ ਸਾਈਡ ਤੇ ਰੱਖ ਲੈਣਾ ਆ। ਤੇ ਫਿਰ ਜਿਹੜੇ ਜਦੋਂ ਸਾਡੇ ਪਿਆਜ਼ ਭੁੱਜ ਗਏ ਤੇ ਫਿਰ ਆਪਾਂ ਇਹਨੂੰ ਟਮਾਟਰਾਂ ਨੂੰ ਵੀ ਅਸੀਂ ਉਹਦੇ ਵਿੱਚ ਪਾ ਕੇ ਇਹਨੂੰ ਆਪਾਂ ਭੁੰਨ ਲੈਣਾ ਆ। ਤੇ ਇੱਕ ਚਮਚਾ ਜਿਹੜਾ ਆਪਾਂ ਨਮਕ ਦਾ ਪਾ ਲੈਣਾ ਆ ਤੇ ਹੋਰ ਆਪਾਂ ਇਹਦੇ ਵਿੱਚ ਕੋਈ ਵੀ ਮਸਾਲੇ ਵਗੈਰਾ ਜਿਹੜਾ ਉਹ ਨਹੀਂ ਪਾਣੇ। ਤੇ ਆਪਾਂ ਜਿਹੜੇ ਆ ਟਮਾ ਜਦੋਂ ਪਿਆਜ਼ ਭੁੱਜ ਜਾਣ ਉਦੋਂ ਹੀ ਟਮਾਟਰ ਪਾਣੇ ਆ, ਪਹਿਲਾਂ ਨਹੀਂ ਟਮਾਟਰ ਪਾਣੇ। ਤੇ ਹਾਂਜੀ, ਤੇ ਪਿਆਜ਼ ਹੁਣ ਸਾਡਾ ਭੁੱਜ ਗਏ ਆ ਤੇ ਆਪਾਂ ਸਾਰੇ ਜਿਹੜੇ ਟਮਾਟਰ ਜਿੰਨੇ ਵੀ ਕੱਟੇ ਸੀ ਤੇ ਓਨੇ ਆਪਾਂ ਸਾਰੇ ਟਮਾਟਰ ਇਹਦੇ ਵਿੱਚ ਪਾ ਦਾਂਗੇ ਤੇ ਦੋ ਕੁ ਚਮਚੇ ਇਹਦੇ ਵਿੱਚ ਨਮਕ ਪਾ ਦਾਂਗੇ। ਤਾਂ ਆਪਾਂ ਇਹਨੂੰ ਕੜਛੀ ਨਾਲ ਚੰਗੀ ਤਰ੍ਹਾਂ ਆਪਾਂ ਮੈਲਟ ਕਰਦੇ ਰਹਿਣਾ ਆ। ਤੇ ਜਦੋਂ ਠੰਡੇ ਹੋ ਜਾਣਗੇ ਟਮਾਟਰ ਤੇ ਉਹਨੀ ਸਾਈਡ 'ਤੇ ਆਪਾਂ ਦੂਸਰੀ ਸਾਈਡ 'ਤੇ ਆਪਾਂ ਹੋਰ ਕੋਈ ਕੰਮ ਵੀ ਨਾਲ ਨਾਲ ਕਰ ਲੈਂਦੇ ਹਾਂ। ਤੇ ਟਮਾਟਰਾਂ ਨੂੰ ਸਿਮ ਗੈਸ 'ਤੇ ਆਪਾਂ ਰੱਖ ਦੇਣਾ ਆ, ਹੌਲੀ ਹੌਲੀ ਪੱਕਦੇ ਰਹਿਣਗੇ। ਤੇ ਚਮ ਨਮਕ ਪਾ ਕੇ ਆਪਾਂ ਇੱਕ ਸਾਈਡ 'ਤੇ ਰੱਖ ਦੇਣਾ ਹੈ। ਫਿਰ ਇਹਨੂੰ ਥੋੜ੍ਹਾ ਥੋੜ੍ਹੀ ਟਾਈਮ 'ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚੋਂ ਹਿਲਾਉਂਦੇ ਰਹਿਣਾ ਕਿ ਸਾਡੇ ਜਿਹੜੇ ਪ੍ਰੋਪਰਲੀ ਕੁੱਕ ਹੋ ਜਾਣ ਟਮਾਟਰ। ਤੇ ਅਤੇ ਹਾਂਜੀ, ਅਤੇ ਦੂਸਰੀ ਸਾਈਡ 'ਤੇ ਅਸੀਂ ਜਿੰਨੇ ਦੇਰ ਸਾਡੇ ਟਮਾਟਰ ਪੱਕਦੇ ਪਏ ਨੇ ਅਤੇ ਉਨੀ ਸਾਈਡ 'ਤੇ ਆਪਾਂ ਕੋਈ ਕੰਮ ਕਰ ਲੈਂਦੇ ਹਾਂ। ਅਤੇ ਇੱਕ ਮੇਰੇ ਕੋਲ ਜੈਕਟ ਪਈ ਸੀ ਜਿਹਦੀਆਂ ਮਤਲਬ ਕਿ ਬਾਹਾਂ ਜਿਹੜੀਆਂ ਬਹੁਤ ਹੀ ਖਰਾਬ ਹੋ ਚੁੱਕੀਆਂ ਸੀ, ਅਤੇ ਇਹਨੂੰ ਆਪਾਂ ਰੀਯੂਜ਼ ਕਰਾਂਗੇ ਅਤੇ ਆਪਾਂ ਕੋਈ ਵੀ ਇਹਦੀ ਕਟਿੰਗ ਵਗੈਰਾ ਜਿਹੜੀ ਉਹ ਨਹੀਂ ਕਰਨੀ ਅਤੇ ਐਜ਼ it ਆਪਾਂ ਇਹਦਾ ਬਣਾਵਾਂਗੇ ਜੀ pillow। ਅਤੇ pillow ਬਣਾਉਣ ਲੱਗਿਆਂ ਆਪਾਂ ਇੱਕ ਲਵਾਂਗੇ ਜੀ ਰੌਂਡ ਸਾਈਡ, ਆਪਾਂ ਇੱਕ ਥਾਲੀ ਲਵਾਂਗੇ ਅਤੇ ਥਾਲੀ ਲੈਣ ਤੋਂ ਪਹਿਲਾਂ ਕਿਹੜੀ ਆਪਾਂ ਇਹਦੀ ਉਲਟੀ ਕਰ ਲੈਣੀ ਹੈ, ਜੈਕਟ ਨੂੰ ਉਲਟੀ ਕਰ ਲੈਣਾ ਅਤੇ ਜਿਹੜੀ ਜਿੱਪ ਹੈ ਉਹ ਜਦੋਂ ਆਪਾਂ ਜਿਹੜਾ ਵੀ ਕੋਈ ਰਾਊਂਡ ਸ਼ੇਪ ਆਪਾਂ ਥਾਲੀ ਜਿਹੜੀ ਲੈਣੀ ਆ ਉਹਦੇ ਵਿੱਚ ਜਿਹੜੀ ਜਿੱਪ ਜਿਹੜੀ ਉਹ ਆਉਣੀ ਚਾਹੀਦੀ ਆ, ਜਿੱਪ ਜਿਹੜੀ ਉੱਪਰ ਨਹੀਂ ਹੋਣੀ ਚਾਹੀਦੀ। ਅਤੇ ਪਲੱਸ ਜਿਹੜੀਆਂ ਸਾਡੀਆਂ ਜੇਬਾਂ ਨੇ ਆਪਾਂ ਉਹਦਾ ਵੀ ਖਿਆਲ ਰੱਖਣਾ ਕਿ ਥੱਲੇ ਜਿਹੜੇ ਜੇਬ ਆ ਜਿਹੜੀ ਸਾਈਡ 'ਤੇ ਆ ਉਹ ਵੀ ਜੇਬਾਂ ਜਿਹੜੀਆਂ ਇਸ ਥਾਲੀ 'ਤੇ ਰਾਊਂਡ ਸ਼ੇਪ ਦੇ ਵਿੱਚ ਜਿਹੜੀ ਉਹ ਨਾ ਆਉਣ। ਤਾਂ ਆਪਾਂ ਇੱਦਾਂ ਰਾਊਂਡ ਲਗਾ ਲੈਣਾ ਆ। ਤੁਸੀਂ ਇਸ ਤੋਂ ਥਾਲੀ ਥੋੜ੍ਹੀ ਵੱਡੀ ਵੀ ਲੈ ਸਕਦੇ, ਬਟ ਇਹੀ ਆ ਕਿ ਜੇਬਾਂ ਜਿਹੜੀਆਂ ਵਿੱਚ ਨਹੀਂ ਆਉਣੀ ਚਾਹੀਦੀਆਂ ਕਿ ਉਹਦੇ ਨਾਲ ਫਿਰ ਚੰਗਾ ਵਧੀਆ ਸ਼ੇਪ ਜਿਹੜੀ ਉਹ ਨਹੀਂ ਆਏਗੀ pillow ਦੀ। ਤਾਂ ਆਪਾਂ ਇਹਦੀ ਸ਼ੇਪ ਜਿਹੜੀ ਹੈ ਇਸ ਤਰੀਕੇ ਨਾਲ ਬਣਾ ਲੈਣੀ ਹੈ। ਅਤੇ ਵੀਡੀਓ ਜਿਹਨੂੰ ਚੰਗੀ ਲੱਗੀ ਤਾਂ ਪਲੀਜ਼ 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 ਲਾਈਕ ਜ਼ਰੂਰ ਕਰ ਦਿਓ ਔਰ ਸ਼ੇਅਰ ਵੀ ਜ਼ਰੂਰ ਕਰਿਓ। ਹਾਂਜੀ, ਅਤੇ ਜਿੱਪ ਵਾਲੀ ਸਾਈਡ ਜਿਹੜੀ ਆਪਾਂ ਇਹਦੀ ਰਾਊਂਡ ਸ਼ੇਪ ਦੇ ਵਿੱਚ ਰੱਖਣੀ ਆ ਅਤੇ ਫਿਰ ਆਪਾਂ ਇਹਨੂੰ ਜਿਹੜੀ ਆ ਜਿੱਥੇ ਆਪਾਂ ਨਿਸ਼ਾਨ ਲਾਇਆ ਉੱਥੇ ਆਪਾਂ ਹੌਲੀ ਹੌਲੀ ਜਿਹੜੀ ਆਪਾਂ ਸਿਲਾਈ ਕਰਨੀ, ਇੱਕਦਮ ਤੇਜ਼ੀ ਨਾਲ ਨਹੀਂ ਕਰਨੀ ਕਿਉਂਕਿ ਜੇ ਇਹਦੇ ਵਿੱਚ ਕੋਈ ਜਿੱਪ ਵਗੈਰਾ ਆ ਜੇ ਅਤੇ ਕੁਛ ਜਿਹੜਾ ਨਾ, ਕਿਉਂਕਿ ਜਿਹੜੀ ਆ ਸਾਡੇ ਕੋਲ ਹੈਵੀ ਜਿਹੜੀ ਮਸ਼ੀਨ ਨਹੀਂ ਹੈ ਅਤੇ ਜਿੰਨਾ ਕੋਲ ਹੈਵੀ ਹੋਵੇ ਉਹ ਤਾਂ ਹੈ ਨਾ ਕਰ ਸਕਦੇ ਆ, ਬਟ ਆਪਾਂ ਹੌਲੀ ਹੌਲੀ ਜਿਹੜੀ ਆਪਾਂ ਜ ਇਹਨੂੰ ਸਿਲਾਈ ਲਾ ਲੈਣੀ ਆ ਅਤੇ ਫਿਰ ਆਪਾਂ ਜਿੱਪ ਜਿਹੜੀ ਆ ਉਹ ਖੋਲ੍ਹ ਲੈਣੀ ਆ। ਤਾਂ ਆਪਾਂ ਅੰਦਰ ਨੂੰ ਸਾਰੀ ਜਿਹੜੀ ਆ ਜੈਕਟ ਜਿਹੜੀ ਆ ਵਿੱਚ ਨੂੰ ਫੋਲਡ ਕਰ ਦੇਣੀ ਆ ਅਤੇ ਜਿੱਪ ਜਿਹੜੀ ਸਾਡੀ ਫਿਰ ਇਹਦੀ ਜਿਹੜੀ ਆਪਾਂ ਪਹਿਲਾਂ ਰੋਂਗ ਸਾਈਡ ਕੀਤੀ ਸੀ ਅਤੇ ਹੁਣ ਸਾਡੇ ਕੋਲ ਆ ਜਾਏਗੀ ਜੀ ਸਿੱਧੀ ਸਾਈਡ ਅਤੇ ਸਿੱਧੀ ਸਾਈਡ ਕਰਨ ਨਾਲ ਅਤੇ ਆਪਾਂ ਇਹਦੀ ਜਿੱਪ ਜਿਹੜੀ ਬੰਦ ਕਰ ਦਾਂਗੇ ਅਤੇ ਸਾਡੇ ਕੋਲ ਇੱਕ ਬਹੁਤ ਹੀ ਸੋਹਣਾ pillow ਬਣ ਕੇ ਹੋ ਜਾਏਗਾ ਤਿਆਰ। ਤਾਂ ਆਪਾਂ ਇਹਦੀ ਕੋਈ ਵੀ ਕਟਿੰਗ ਵਗੈਰਾ ਜਿਹੜੀ ਉਹ ਨਹੀਂ ਕੀਤੀ, ਬਿਲਕੁਲ ਜਿਹੜਾ ਨਾ ਹੀ ਕੋਈ ਜ਼ਿਆਦਾ ਇਹਦੇ ਉੱਤੇ ਸਾਡੀ ਕੋਈ ਮਿਹਨਤ ਲੱਗੀ ਹੈ। ਅਤੇ ਪਲੱਸ ਜਿਹੜੀ ਸਾਡੇ ਕੋਲ ਹੈ ਨਾ ਕਈ ਜੈਕਟਾਂ ਜਿਹੜੀਆਂ ਹੁੰਦੀਆਂ ਨੇ ਆਪਾਂ ਕਿਸੇ ਨੂੰ ਦੇ ਵੀ ਨਹੀਂ ਸਕਦੇ ਅਤੇ ਖਰਾਬ ਹੋ ਜਾਣ ਅਤੇ ਉਹਦੀਆਂ ਆਪਾਂ ਇਹਦਾ ਇਸ ਤਰੀਕੇ ਨਾਲ pillow ਬਣਾ ਕੇ ਆਪਾਂ ਰੱਖ ਸਕਦੇ ਹਾਂ। ਬਹੁਤ ਹੀ ਸੋਹਣਾ ਜਿਹੜਾ pillow ਲੱਗਦਾ, ਇਹਦੇ ਵਿੱਚ ਨਾ ਤਾਂ ਆਪਾਂ ਕੋਈ ਰੂੰ ਵਗੈਰਾ ਪਾਇਆ ਅਤੇ ਨਾ ਹੀ ਕੁਛ ਹੋਰ। ਅਤੇ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਓ। ਹਾਂਜੀ, ਅਤੇ ਇੱਧਰ ਟਮਾਟਰ ਵੀ ਹੋ ਗਏ ਸਾਡੇ ਜੀ, ਪੱਕ ਗਏ ਨੇ ਪੂਰੀ ਤਰ੍ਹਾਂ, ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਹੈਗਾ। ਅਤੇ ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਜੀ ਗ੍ਰੈਂਡ, ਪਲੱਸ ਠੰਡੇ ਹੋ ਗਏ ਨੇ ਕਿਉਂਕਿ ਗਰਮ ਨੂੰ ਵੀ ਆਪਾਂ ਜਿਹੜਾ ਗ੍ਰੈਂਡ ਜਿਹੜਾ ਉਹ ਨਹੀਂ ਕਰਨਾ। ਅਤੇ ਜੇ ਆਪਾਂ ਅਤੇ ਫਿਰ ਸਾਡੇ ਹੁਣ ਟਮਾਟਰਾਂ ਨੂੰ ਆਪਾਂ ਇਹਦੀ ਟਮਾਟਰਾਂ ਦੀ ਪਿਊਰੀ ਬਣਾ ਬਣਾ ਕੇ ਅਤੇ ਫਰਿੱਜ ਵਿੱਚ, ਫਰੀਜ਼ਰ ਵਿੱਚ, ਫਰਿੱਜ ਵਿੱਚ ਨਹੀਂ ਫਰੀਜ਼ਰ ਵਿੱਚ ਆਪਾਂ ਸਟੋਰ ਕਰਕੇ ਇਹਨੂੰ ਜੇ ਇੱਕ ਦੋ ਮਹੀਨੇ ਵਾਸਤੇ ਰੱਖ ਸਕਦੇ ਹਾਂ, ਬਿਲਕੁਲ ਵੀ ਜਿਹੜਾ ਉਹ ਖਰਾਬ ਜਿਹੜੀ ਨਹੀਂ ਹੋਵੇਗੀ। ਅਤੇ ਪਲੱਸ ਆਪਾਂ ਜਦੋਂ ਵੀ ਕੋਈ ਹੈ ਨਾ ਸਬਜ਼ੀ ਵਗੈਰਾ ਬਣਾਉਣੀ ਹੈ ਤਾਂ ਸਾਨੂੰ ਜ਼ਿਆਦਾ ਟਮਾਟਰਾਂ ਦੀ ਕਟਿੰਗ ਵਗੈਰਾ ਜਿਹੜੀ ਉਹ ਨਾ ਕਰਨ ਦੀ ਹੈ ਨਾ, ਟਾਈਮ ਸੇਵ ਜਿਹੜਾ ਸਾਡਾ ਹੋ ਜਾਏਗਾ। ਅਤੇ ਫਿਰ ਮੈਂ ਇੱਥੇ ਸਿਲੀਕੋਨ ਦੀ ਜਿਹੜੀ ਆਪਾਂ ਟਰੇਅ ਲਈ ਹੈ ਅਤੇ ਇਹਦੇ ਵਿੱਚ ਕੁਛ ਪਾ ਲਾਂਗੇ ਅਤੇ ਕੁਝ ਪਿਊਰੀ ਜਿਹੜੀ ਆਪਾਂ ਦੂਸਰੇ ਇੱਕ ਬਰਫ਼ ਦੀ ਇਹਦੀ ਮਤਲਬ ਕਿ ਬਰਫ਼ ਜੰਮ ਜਾਏਗੀ ਅਤੇ ਫਿਰ ਆਪਾਂ ਇਹਨੂੰ ਸਾਈਡ 'ਤੇ ਕੱਢ ਕੇ ਅਤੇ ਫਿਰ ਇਹਦੇ ਵਿੱਚ ਦੂਸਰੀ ਬੈਚ ਵੀ ਆਪਾਂ ਇਸੇ ਤਰੀਕੇ ਨਾਲ ਇਹਦੀ ਕਿਊਬ ਬਣਾ ਕੇ ਆਪਾਂ ਰੱਖ ਲਾਂਗੇ। ਅਤੇ ਜਦੋਂ ਵੀ ਕੋਈ ਦਾਲ ਸਬਜ਼ੀ ਬਣਾਉਣੀ ਆ ਤਾਂ ਆਪਾਂ ਕਿਊਬ ਜਿਹੜੀ ਆ ਕੱਢ ਕੇ ਆਰਾਮ ਨਾਲ ਪਾ ਸਕਦੇ ਹਾਂ। ਕੋਈ ਵੀ ਸਾਡਾ ਜਿਹੜੇ ਟਾਈਮ ਸੇਵ ਹੈ ਵੀ ਟਾਈਮ ਜਿਹੜਾ ਹੈ ਨਾ, ਬੱਚਿਆਂ ਦੇ ਪੇਪਰ ਹੋਣ ਦੇ ਹੋਣ 'ਤੇ ਫਿਰ ਇਹ ਵਾਲੇ ਜਿਹੜੇ ਆਪਾਂ ਇੱਕ ਦਿਨ ਕੱਢ ਕੇ ਅਤੇ ਆਪਾਂ ਇਸ ਤਰੀਕੇ ਨਾਲ ਜਿਹੜਾ ਆਪਣਾ ਟਾਈਮ ਸੇਵ ਕਰ ਸਕਦੇ ਹਾਂ ਅਤੇ ਕਿਚਨ ਦੇ ਵਿੱਚ ਜਿਹੜਾ ਸਾਨੂੰ ਜ਼ਿਆਦਾ ਟਾਈਮ ਜਿਹੜਾ ਉਹ ਨਾ ਲੱਗੇ। ਅਤੇ ਫਿਰ ਆਪਾਂ ਜਿਹੜੀ ਮਤਲਬ ਇਹ ਮੇਰੇ ਤੋਂ ਸ਼ੀਟ ਹੈ ਪਲਾਸਟਿਕ ਦੀ, ਅਤੇ ਇਸ ਤਰੀਕੇ ਨਾਲ ਜੇ ਤੁਹਾਡੇ ਕੋਲ ਨਾ ਵੀ ਹੋਵੇ ਤਾਂ ਮਤਲਬ ਕਿ ਸ਼ੀਟ ਨੂੰ ਕਵਰ ਕਰਨਾ ਤਾਂ ਜ਼ਰੂਰੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਪਾਏ ਸੀ ਪਿਆਜ਼ ਅਤੇ ਪਿਆਜ਼ਾਂ ਦੀ ਜਿਹੜੀ ਸਮੈਲ ਜਿਹੜੀ ਹੈ ਫਰਿੱਜ ਵਿੱਚੋਂ ਨਾ ਆਵੇ। ਅਤੇ ਜੇ ਤੁਸੀਂ ਤੁਹਾਡੇ ਕੋਲ ਇਹ ਵਾਲੀ ਸ਼ੀਟ ਨਾ ਹੋਵੇ ਤਾਂ ਤੁਸੀਂ ਫੋਲ ਪੇਪਰ ਵੀ ਉੱਪਰ ਰੱਖ ਸਕਦੇ ਜੀ। ਫੋਲ ਪੇਪਰ ਨਾਲ ਵੀ ਵਧੀਆ ਤਰੀਕੇ ਨਾਲ ਉੱਪਰੋਂ ਕਵਰ ਹੋ ਜਾਏਗੀ, ਕੋਈ ਵੀ ਸਮੈਲ ਵਗੈਰਾ ਜਿਹੜੀ ਫਰਿੱਜ 'ਚੋਂ ਉਹ ਨਹੀਂ ਆਵੇਗੀ। ਅਤੇ ਦੂਸਰਾ ਬੈਚ ਵੀ ਜਿਹੜਾ ਮੈਂ ਇਸੇ ਤਰੀਕੇ ਨਾਲ ਟਰੇਅ ਦੇ ਵਿੱਚ ਜਿਹੜਾ ਮੈਂ ਬਰਫ਼ ਬਣਾ ਕੇ ਰੱਖ ਲਿਆ ਸੀ। ਅਤੇ ਪਲੱਸ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਗੋਭੀ ਦੀ ਸਬਜ਼ੀ, ਬਹੁਤ ਹੀ ਵਧੀਆ ਅਤੇ ਬਹੁਤ ਹੀ ਡਿਲੀਸ਼ੀਅਸ, ਟੇਸਟੀ ਟੇਸਟੀ। ਅਤੇ ਇਹਦੇ ਵਿੱਚ ਵੀ ਆਪਾਂ ਟਾਈਮ ਜਿਹੜਾ ਬਹੁਤ ਹੀ ਜ਼ਿਆਦਾ ਸੇਵ ਕਰਾਂਗੇ। ਅਤੇ ਗੋਭੀ ਆਪਾਂ ਜਿਹੜੀ ਆ ਆਪਾਂ ਪਹਿਲਾਂ ਦਹੀਂ ਨੂੰ ਫੈਂਟ ਲਾਂਗੇ ਚੰਗੀ ਤਰ੍ਹਾਂ ਅਤੇ ਮਸਾਲੇ ਵਗੈਰਾ ਸਾਰੇ ਮੈਂ ਟਰੇ ਪਲੇਟ ਦੇ ਵਿੱਚ ਪਾ ਕੇ ਪਹਿਲਾਂ ਹੀ ਰੱਖ ਲਏ ਸੀ, ਕਿਉਂਕਿ ਇੱਕ ਇੱਕ ਇਹਦੇ ਨਾਲ ਵੀ ਟਾਈਮ ਜਿਹੜਾ ਆਪਾਂ ਸੇਵ ਕਰ ਸਕਦੇ ਹਾਂ। ਅਤੇ ਫਿਰ ਗੋਭੀ ਜਿਹੜੀ ਆ ਮੈਂ ਇੱਕ ਸਾਈਡ 'ਤੇ ਉਬਾਲ ਲਈ ਸੀ, ਅਤੇ ਕਿਉਂਕਿ ਬਾ ਗੋਭੀ ਉਬਾਲਣ ਨਾਲ ਜਿਹੜੀ ਆ ਇਹਦੇ ਵਿੱਚ ਪਾਤਾ ਜੀ ਜੀਰਾ ਪਾਊਡਰ ਅਤੇ ਫਿਰ ਮੈਂ ਥੋੜ੍ਹਾ ਜਿਹਾ ਪਾਇਆ ਜੀ ਮੈਗੀ ਮਸਾਲਾ। ਜੇ ਤੁਹਾਨੂੰ ਟੇਸਟ ਇਹਦਾ ਵਧੀਆ ਲੱਗੇ ਤਾਂ ਤੁਸੀਂ ਪਾ ਸਕਦੇ ਜੇ, ਜੇ ਨਹੀਂ ਵਧੀਆ ਲੱਗੇ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਜੇ। ਪਰ ਜੇ ਬੱਚਿਆਂ ਨੂੰ ਖਵਾਉਣੀ ਹੋਏ ਤਾਂ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਜਿਹੜੀ ਬਣ ਜਾਂਦੀ ਹੈ। ਅਤੇ ਪਲੱਸ ਮੈਂ ਗੋਭੀ ਅਤੇ ਆਲੂ ਜਿਹੜੇ ਆ ਬੋਇਲ ਕਰਕੇ ਇੱਕ ਸਾਈਡ 'ਤੇ ਰੱਖ ਲਏ ਸੀ। ਇਹਦਾ ਬੋਇਲ ਬੋਇਲ ਕਰਨ ਦਾ ਇੱਕ ਤਾਂ ਫਾਇਦਾ ਇਹ ਹੈ ਕਿ ਜੇ ਆਪਾਂ ਕੋਈ ਵੀ ਪੈਸਟੀਸਾਈਡ ਜਿਹੜਾ ਗੋਭੀ 'ਤੇ ਪਿਆ ਹੋਵੇ ਤਾਂ ਉਹ ਚੰਗੇ ਤਰੀਕੇ ਨਾਲ ਜਿਹੜਾ ਨਿਕਲ ਜਾਂਦਾ ਆ। ਅਤੇ ਪਲੱਸ ਜਿਹੜੀ ਆ ਜੇ ਗੋਭੀ ਆਪਾਂ ਬੋਇਲ ਕੀਤੀ ਹੋਵੇ ਅਤੇ ਈਵਨਲੀ ਜਿਹੜੀ ਪੱਕ ਜਾਂਦੀ ਆ। ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ ਤਾਂ ਕਈ ਵਾਰੀ ਜਿਹੜੀ ਗੋਭੀ ਕਿਸੇ ਸਾਈਡ ਤੋਂ ਕੱਚੀ ਰਹਿ ਜਾਂਦੀ, ਕਿਸੇ ਤੋਂ ਪੱਕੀ, ਅਤੇ ਇਸ ਕਰਕੇ ਇਹਦੇ ਨਾਲ ਇੱਕ ਸਬਜ਼ੀ ਜਿਹੜੀ ਬਹੁਤ ਹੀ ਜਲਦੀ ਬਣ ਜਾਂਦੀ ਹੈ। ਅਤੇ ਆਪਾਂ ਗੋਭੀ ਨੂੰ ਜ਼ਿਆਦਾ ਬੋਇਲ ਨਹੀਂ ਕਰਨਾ ਕਿ ਇਹਦਾ ਭੜਥਾ ਹੀ ਬਣਾ ਦਈਏ, ਅਤੇ ਥੋੜ੍ਹੀ ਜਿਹੀ ਜਿਹੜੀ ਆਪਾਂ ਇਹਨੂੰ ਇੰਨਾ ਕੁ ਬੋਇਲ ਕਰਨਾ ਆ ਕਿ ਜਿਹੜੇ ਆਲੂ ਜਿਹੜੇ ਆ ਸਾਡੇ ਜਿਹੜੇ ਸਾਨੂੰ ਬਾਅਦ ਵਿੱਚ ਜ਼ਿਆਦਾ ਕੁੱਕ ਨਾ ਕਰਨਾ ਪਏ। ਅਤੇ ਦੋ ਤਿੰਨ ਮਿੰਟ 'ਚ ਸਬਜ਼ੀ ਬਣਾ ਕੇ ਆਪਾਂ ਸਾਈਡ 'ਤੇ ਰੱਖ ਲਾਂਗੇ। ਅਤੇ ਫਿਰ ਆਪਾਂ ਜਿਹੜੀ ਆਪਾਂ ਇਹਨੂੰ ਇਸ ਤਰੀਕੇ ਨਾਲ ਆਪਾਂ ਕਰਾਂਗੇ ਜੀ, ਥੋੜ੍ਹਾ ਜਿਹਾ ਤੇਲ ਪਾ ਕੇ, ਨੋਨ ਸਟਿਕ ਮੇਰਾ ਪੈਨ ਆ, ਅਤੇ ਇਹਦੇ ਵਿੱਚ ਜੇ ਤੁਹਾਡੇ ਕੋਲ ਨਾ ਹੋਵੇ ਤਾਂ ਤੁਸੀਂ ਦੂਸਰੇ 'ਤੇ ਪਾ ਸਕਦੇ। ਅਤੇ ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਸ਼ੈਲੋ ਫਰਾਈ ਕਰ ਲੈਣਾ ਹੈ, ਕਿਉਂਕਿ ਸ਼ੈਲੋ ਫਰਾਈ ਕਰਨ ਨਾਲ ਗੋਭੀ ਜਿਹੜੀ ਬਹੁਤ ਹੀ ਟੇਸਟ ਬਣਦੀ ਆ, ਮਸਾਲੇ ਐ ਵਧੀਆ ਜਿਹੜੇ ਇਹਦੇ ਉੱਪਰ ਲੱਗ ਜਾਂਦੇ ਨੇ। ਪਲੱਸ ਜਿਹੜੀ ਆ ਇਸ ਤਰੀਕੇ ਨਾਲ ਅਸੀਂ ਸਬਜ਼ੀ ਖਾਵਾਂਗੇ ਤਾਂ ਬਹੁਤ ਹੀ ਜ਼ਿਆਦਾ ਟੇਸਟ ਸਬਜ਼ੀ ਦਾ ਵਧੀਆ ਬਣ ਜਾਂਦਾ ਹੈ। ਅਤੇ ਪਲਾ ਹੁਣ ਅਸੀਂ ਇੱਧਰ ਲਾਵਾਂਗੇ ਜੀ ਤੜਕਾ ਸਬਜ਼ੀ ਨੂੰ। ਅਤੇ ਲਸਣ ਜਿਹੜਾ ਮੈਂ ਇੱਦਾਂ ਡੰਡੇ ਕੁੰਡੇ ਨਾਲ ਜਿਹੜਾ ਇਹਨੂੰ ਕੁੱਟ ਲਿਆ ਸੀ, ਅਤੇ ਥੋੜ੍ਹੀ ਜਿਹੀ ਸਲੈਬ ਮੈਨੂੰ ਲੱਗਦਾ ਹਿੱਲਦੀ ਪਈ ਅਤੇ ਕੈਮਰਾ ਵੀ ਹਿੱਲਦਾ ਹਿੱਲਣ ਡਿਆ ਸੀ, ਇਸ ਕਰਕੇ ਇੱਦਾਂ ਦੀ ਵੀਡੀਓ ਹੋ ਰਹੀ ਆ। ਅਤੇ ਇਹਦੇ ਨਾਲ ਜਿਹੜੀ ਆ ਟੇਸਟ ਬਹੁਤ ਹੀ ਵਧੀਆ, ਜਿਹੜਾ ਲਸਣ ਜਿਹੜਾ ਆਪਾਂ ਕੁੱਟ ਕੇ ਪਹਿਲੇ ਜਿਹੜੇ ਆ, ਅੱਜ ਕੱਲ੍ਹ ਤਾਂ ਡੰਡੇ ਕੁੰਡੇ ਨੂੰ ਸਭ ਭੁੱਲਦੇ ਜਾਂਦੇ ਆ, ਬਟ ਜਿਹੜਾ ਇਹਦੇ ਟੇਸਟ ਆ ਬਹੁਤ ਹੀ ਵਧੀਆ ਜਿਹੜਾ ਅਤੇ ਯੂਨੀਕ ਜਿਹਾ ਟੇਸਟ ਇੱਦਾਂ ਆਉਂਦਾ ਤੜਕਾ ਲਾਉਣ ਨਾਲ। ਅਤੇ ਲਸਣ ਭੁੱਜ ਕੇ ਆਪਾਂ ਫਿਰ ਇਹਦੇ ਵਿੱਚ ਕਰ ਦਾਂਗੇ ਜੀ ਪਿਆਜ਼ ਐਡ। ਅਤੇ ਪਿਆਜ਼ ਜਿਹੜੇ ਆ ਥੋੜ੍ਹੇ ਜਿਹੇ ਸੈਮੀ ਜਿਹੇ ਰੱਖਣੇ ਆ, ਜ਼ਿਆਦਾ ਇਹਨੂੰ ਮੋਟੇ ਨਹੀਂ ਕੱਟਣਾ। ਅਤੇ ਫਿਰ ਆਪਾਂ ਪਾਤਾ ਅਦਰਕ ਅਤੇ ਮਿਰਚਾਂ। ਅਤੇ ਸਬਜ਼ੀ ਜਿਹੜੀ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਅਤੇ ਇਹਦੇ ਵਿੱਚ ਜਿਹੜੀ ਟਮਾਟਰ ਦੀ ਪਿਊਰੀ ਬਣਾਈ ਸੀ ਅਸੀਂ ਉਹ ਐਡ ਕਰ ਦਿੱਤੀ। ਅਤੇ ਇਹ ਵਾਲੇ ਨਾਲ ਸਬਜ਼ੀ ਜਿਹੜੀ ਬਹੁਤ ਹੀ ਗਰੇਵੀ ਜਿਹੀ ਵਾਲੀ ਬਣਦੀ ਹੈ, ਅਤੇ ਪਲੱਸ ਜਿਹੜੀ ਆ ਨਾ ਹੀ ਕੋਈ ਜ਼ਿਆਦਾ ਮਤਲਬ ਕਿ ਮੈਲਟ ਜਿਹੀ ਹੁੰਦੀ ਹੈ ਨਾ ਗੋਭੀ। ਕਈ ਵਾਰੀ ਗੋਭੀ ਸਾਡੇ ਕੋਲ ਭੜਥਾ ਜਿਹੀ ਬਣ ਜਾਂਦੀ ਹੈ ਦੂਸਰੇ ਜੇ ਤਰੀਕੇ ਨਾਲ ਬਣਾਵਾਂਗੇ, ਪਰ ਇੱਦਾਂ ਬਣਾਓਗੇ ਤਾਂ ਤੁਸੀਂ ਬਿਲਕੁਲ ਵੀ ਗੋਭੀ ਤੁਹਾਡੀ ਜਿਹੜੀ ਹੈ ਮੈਲਟ ਨਹੀਂ ਹੋਵੇਗੀ, ਐਂ ਵਧੀਆ ਬਣੇਗੀ। ਅਤੇ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਹੋਰ ਮੈਗੀ ਦਾ ਮਸਾਲਾ ਪਾ ਲਿਆ ਸੀ। ਅਤੇ ਫਿਰ ਅਸੀਂ ਜਿਹੜੀ ਗੋਭੀ ਹੈ ਜਿਹੜੀ ਸ਼ੈਲੋ ਫਰਾਈ ਕੀਤੀ ਹੈ ਉਹ ਇਹਦੇ ਵਿੱਚ ਐਡ ਕਰ ਦਾਂਗੇ। ਅਤੇ ਬਹੁਤ ਹੀ ਟੇਸਟੀ ਟੇਸਟੀ ਜਿਹੜੀ ਗੋਭੀ ਦੀ ਸਬਜ਼ੀ ਜਿਹੜੀ ਆ ਬਣ ਕੇ ਹੋ ਜਾਏਗੀ ਜੀ ਤਿਆਰ। ਇੱਕ ਵਾਰੀ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟ ਵਧੀਆ ਜਿਹੜਾ ਆਉਂਦਾ, ਤੁਹਾਨੂੰ ਲੱਗੂਗਾ ਕਿ ਰੈਸਟੋਰੈਂਟ 'ਚ ਅਤੇ ਤੁਸੀਂ ਖਾ ਰਹੇ ਜੇ। ਅਤੇ ਹਾਂਜੀ ਜੇ ਅਤੇ ਹਾਂਜੀ ਜਿਹੜੇ ਇੱਧਰ ਵੀ ਸਾਡੀਆਂ ਬਰਫ਼ ਦੀਆਂ ਕਿਊਬ ਜਿਹੜੀਆਂ ਟਮਾਟਰਾਂ ਦੀਆਂ ਹੋ ਗਈਆਂ ਜੀ ਤਿਆਰ। ਅਤੇ ਹੁਣ ਆਪਾਂ ਇਹਨੂੰ ਸਟੋਰ।